नमस्कार, आप देख रहे हैं सच की आवाज Ropar Today ninety-nine, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar Today ninety-nine channel पर। आइए शुरुआत करते हैं आज की मुख्य खबरों से।
ਉਸ ਪੰਜਾਬ ਮੋਰਚੇ ਨੂੰ ਸਮਰਥਨ। ਜਦੋਂ ਇਸ ਚੀਜ਼ ਨੂੰ ਪੜਿਆ, ਡਾਕਟਰ ਭੀਮ ਰਾਓ ਅੰਬੇਡਕਰ ਜੀ ਵਿੱਚ ਸ਼ਾਮਲ ਹੋਏ ਹਨ। ਸਰਕਾਰ
ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਮੋਰਿੰਡਾ ਹੋਰ ਆਪਣੇ।
ਅੱਜ ਰੋਪੜ ਡੀਸੀ ਦੇ ਦਫ਼ਤਰ ਦੇ ਅੱਗੇ ਡੀਸੀ ਨੂੰ ਮੰਗ ਪੱਤਰ ਦੇਣ ਜਾ ਰਹੇ ਛੋਟੇ ਹਾਥੀ ਤੇ ਪਿਕ ਵਾਲਾ ਪਿਕਅਪ ਵਾਲੇ, ਉਹ ਇਸ ਕਰਕੇ ਮੰਗ ਪੱਤਰ ਦੇਣ ਜਾ ਰਹੇ ਆ ਕਿ ਅਸੀਂ ਸਰਕਾਰ ਨੂੰ ਟੈਕਸ ਵੀ ਭਰਦੇ, ਹਰ ਤਰ੍ਹਾਂ ਦੇ ਜਿਹੜੇ ਟੈਕਸ ਹੈ ਸਰਕਾਰ ਨੂੰ ਅਦਾ ਕਰਦੇ ਆ, ਪਰ ਅਸੀਂ ਟੈਕਸ ਭਰਨ ਦੇ ਬਾਵਜੂਦ ਜੁਗਾੜੂ ਰੇਹੜੀ ਵਾਲੇ ਦੇ ਸਤਾਏ ਹੋਏ ਹਾਂ ਕਿ ਜਿਹੜੇ ਮੋਟਰਸਾਈਕਲ ਵੱਢ ਕੇ ਜੁਗਾੜੂ ਰੇਹੜੀਆਂ ਤਿਆਰ ਕੀਤੀਆਂ ਜਾ ਰਹੀਆਂ, ਉਹ ਸਾਡਾ ਜਿਹੜਾ ਕੰਮ ਹੈ ਛੋਟੇ ਹਾਥੀ ਵਾਲੀਆਂ ਦਾ ਤੇ ਪਿੱਕੇ ਪਿਕਅਪ ਵਾਲਿਆਂ ਦਾ, ਉਹ ਸਾਰਾ ਹੀ ਕਾਰੋਬਾਰ ਜੁਗਾੜੂ ਰੇੜੇ ਢੋਆ ਢੋਆਈ ਦਾ ਕੰਮ ਕਰ ਰਹੇ ਹਨ। ਇਸ ਕਰਕੇ ਪੂਰੇ ਪੰਜਾਬ ਦੇ ਅੰਦਰ ਡੀਸੀ ਆਫਿਸਾਂ ਦੇ ਵਿੱਚ ਜਾ ਕੇ ਅੱਜ ਜਿਹੜੇ ਹੱਕ ਪੱਤਰ ਹੈ ਉਹ ਦਿੱਤੇ ਜਾਣਗੇ। ਜਿਹੜੀਆਂ ਚਾਬੀਆਂ ਗੱਡੀਆਂ ਦੀਆਂ ਉਹ ਡੀਸੀ ਸਾਹਿਬ ਨੂੰ ਸੌਂਪੀਆਂ ਜਾਣਗੀਆਂ ਕਿ ਸਾਡੇ ਵੱਸ ਦੀ ਗੱਲ ਨਹੀਂ, ਕਿੱਥੋਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਈਆ ਸਰਕਾਰ ਦਾ ਭਰੀਏ, ਕੰਮ ਸਾਡਾ ਠੱਪ ਹੋਇਆ ਪਿਆ। ਇਸ ਕਰਕੇ ਇਹਨਾਂ ਗੱਡੀਆਂ ਨੂੰ ਸਰਕਾਰ ਹੀ ਚਲਾਵੇ ਜਿਸ ਤਰ੍ਹਾਂ ਚੱਲਦੀ ਹੈ, ਸਾਡੇ ਵੱਸ ਦੀ ਗੱਲ ਨਹੀਂ ਰਹੀ। ਇਹਨਾਂ ਦਾ ਬਾਈ ਬਾਈ ਹਜ਼ਾਰ ਰੁਪਈਆ ਜਿਹੜਾ ਉਹ ਮਹੀਨੇ ਦਾ ਸਰਕਾਰਾਂ ਨੂੰ ਜਿਹੜਾ ਉਹ ਦੇਣਾ ਪੈ ਰਿਹਾ, ਉਹ ਕਿੱਥੋਂ ਦਿੱਤਾ ਜਾਵੇ ਜਦ ਸਾਡੇ ਜਿਹੜੇ ਕਾਰੋਬਾਰ ਸਾਰੇ ਠੱਪ ਹੋ ਕੇ ਰਹਿ ਗਏ। ਇਸ ਕਰਕੇ ਪੂਰੇ ਰੋਪੜ ਜ਼ਿਲ੍ਹੇ ਦੇ ਛੋਟੇ ਹਾਥੀ ਤੇ ਪਿਕ ਵਾਲੇ ਪਿਕਅਪ ਵਾਲੇ ਅੱਜ ਰੋਸ ਮੁਜ਼ਾਹਰੇ ਵਿੱਚ ਸ਼ਾਮਲ ਹੋਏ ਹਨ। ਸਰਕਾਰ ਨੂੰ ਬੇਨਤੀ ਹੈ, ਭਗਵੰਤ ਮਾਨ ਜੀ ਨੂੰ ਵੀ ਬੇਨਤੀ ਹੈ ਕਿ ਇਹਦਾ ਜਿਹੜਾ ਹੱਲ ਹੈ ਉਹ ਛੇਤੀ ਛੇਤੀ ਕੱਢਿਆ ਜਾਵੇ ਤਾਂ ਕਿ ਜਿਹੜੇ ਵੱਡੇ ਸੰਘਰਸ਼ ਹੈ ਉਹਨਾਂ ਤੋਂ ਬਚਿਆ ਜਾਵੇ। ਗੱਲਾਂ ਬਹੁਤ ਨੇ, ਨਾਲ ਡਰਾਈਵਰ ਵੀ ਇਕੱਠੇ ਹੋਏ ਨੇ, ਉਹਨਾਂ ਨੇ ਵੀ ਮੌਕਾ ਲੈਣਾ ਹੈ। ਮੈਂ ਅੱਗੇ ਬੇਨਤੀ ਕਰਾਂ ਕਿ ਜਿਹੜੇ ਸਾਡੇ ਹੋਰ ਡਰਾਈਵਰ ਵੀਰ ਵੀ ਹੈ, ਉਹ ਵੀ ਆਪਣੀਆਂ ਜਿਹੜੀਆਂ ਗੱਲਾਂ ਹੈ ਮਨ ਦੀਆਂ, ਮਨ ਦੇ ਦੁੱਖ ਹੈ, ਮਨ ਦੇ ਬਲਬਲੇ ਹੈ, ਉਹ ਵੀ ਸਾਂਝੇ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜੋ ਵੀ ਕਾਰਵਾਈ ਚੱਲ ਰਹੀ ਆ, ਇਸ ਤੋਂ ਭਲੀ ਭਾਂਤ ਤੁਸੀਂ ਸਾਰੇ ਹੀ ਜਾਣੂ ਆ ਵੀ ਕਿੱਦਾਂ ਸਮੇਂ-ਸਮੇਂ ਤੇ ਸਰਕਾਰਾਂ ਵੱਲੋਂ ਸਾਨੂੰ ਤੰਗ ਕੀਤਾ ਜਾ ਰਿਹਾ ਹੈ। ਚਾਹੇ ਉਹ ਕੁਆਟਰਲੀ ਟੈਕਸ ਸਾਡਾ ਜਿਹੜਾ ਸਾਲ ਦਾ ਕਰਤਾ, ਉਹ ਬਹੁਤ ਵੱਡੀ ਇੱਕ ਗਲਤੀ ਆ ਸਰਕਾਰ ਦੀ, ਜਿਹਦੇ ਕਰਕੇ ਕਈ ਗੱਡੀਆਂ ਦੇ ਪੇਪਰ ਟੁੱਟ ਵੀ ਰਹੇ ਆ ਤਾਂ ਕਈ ਬੰਦੇ ਟੈਕਸ ਭਰ ਵੀ ਨਹੀਂ ਸਕਦੇ। ਠੀਕ ਹੈ ਜੀ, ਸਾਡੀ ਸਰਕਾਰ ਤੋਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਾਂ ਤਾਂ ਸਾਨੂੰ ਸਰਕਾਰ ਉਹਨਾਂ ਵਰਗਾ ਕਰ ਦੇਵੇ ਤੇ ਜਾਂ ਸਾ ਉਹਨਾਂ ਨੂੰ ਵਿਹਲੇ ਕਰ ਦੇਵੇ, ਕਿਉਂਕਿ ਇਹ ਇੱਕ ਕਾਨੂੰਨ ਦੀ ਉਲੰਘਣਾ ਕਰਕੇ ਜਿਹੜੇ ਸਾਧਨ ਚਲਾਏ ਜਾ ਰਹੇ ਆ, ਜਗਾੜੂ ਰੇਹੜੇ ਬਣਾਏ ਹੋਏ ਆ, ਉਹਨਾਂ ਬਹੁਤ ਵੱਡੇ ਪੱਧਰ ਤੇ ਨੁਕਸਾਨ, ਐਕਸੀਡੈਂਟ ਕਰਦੇ ਆ। ਤੇ।
ਜ਼ਿਆਦਾਤਰ ਮੰਗ ਇਹ ਹੈ ਕਿ ਜਿਹੜੀਆਂ ਇਹ ਬਾਹਰੀ ਗੱਡੀਆਂ, ਜਿਵੇਂ ਕਿ ਹਿਮਾਚਲ ਤੋਂ ਜਾਂ ਕੋਈ ਹੋਰ ਸਟੇਟ ਹਰਿਆਣੇ ਤੋਂ ਆ ਕੇ ਇੱਥੇ ਘੱਟ ਰੇਟ 'ਤੇ ਚੱਲ ਰਹੀਆਂ, ਇਹਨਾਂ ਗੱਡੀਆਂ ਪਰ ਅਸੀਂ ਡੀਸੀ ਸਾਹਿਬ ਤੋਂ ਖਾਸ ਕਰ ਮੰਗ ਕਰਦੇ ਵੀ ਇਹ ਗੱਡੀਆਂ ਨੂੰ ਬਿਲਕੁਲ ਬੰਦ ਕੀਤਾ ਜਾਵੇ। ਅਤੇ ਦੂਜੀ ਗੱਲ ਇਹ ਹੈ ਵੀ ਜਿਹੜੀਆਂ ਆਪਣੀਆਂ ਛੋਟੀਆਂ ਯੂਨੀਅਨਾਂ ਹੈ, ਜਿਵੇਂ ਭਾਰਤਗੜ੍ਹ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਮੋਰਿੰਡਾ, ਹੋਰ ਆਪਣੇ ਨਾਲ ਲੱਗਦੇ ਇਲਾਕੇ ਜਿਨ੍ਹਾਂ ਦਾ ਮੇਰੇ ਕੋਲੋਂ ਨਾਂ ਰਹਿ ਗਿਆ, ਉਹਨਾਂ ਯੂਨੀਅਨ ਨੂੰ ਬਹਾਲ ਕੀਤਾ ਜਾਵੇ।
ਪਿਕਅਪ
ਅਤੇ ਅਤੇ ਜਿਹੜੇ ਆਪਣੇ ਜਗਾਡੂ ਵਾਹਨ ਹੈ, ਇਹਨਾਂ ਨੂੰ ਡੀਸੀ ਸਾਹਿਬ ਤੋਂ ਇਹੀ ਮੰਗ ਹੈ ਵੀ ਇਹ ਬਿਲਕੁਲ ਹੀ ਪੂਰਨ ਤੌਰ 'ਤੇ ਬੰਦ ਹੋਣੇ ਚਾਹੀਦੇ।
ਕੀਤੀਆਂ ਜਾਵੇ ਤੇ ਜਿਹੜੀਆਂ ਅਦਰ ਸਟੇਟ ਦੀਆਂ ਗੱਡੀਆਂ ਉਹ ਵੀ ਬੰਦ ਕੀਤੀਆਂ ਜਾਵੇ, ਉਹਨਾਂ ਤੋਂ ਟੈਕਸ ਵਸੂਲਿਆ ਜਾਵੇ। ਜਿੱਦਾਂ ਸਾਡੇ ਨਾਲ ਧੱਕਾ ਹੁੰਦਾ ਬਾਹਰ ਯੂਨੀਅਨਾਂ ਦੇ ਵਿੱਚ, ਸਾਡੇ ਪਰਚੀਆਂ ਕੱਟੀਆਂ ਜਾਂਦੀਆਂ ਏ, ਸਾਡੇ ਚਲਾਨ ਕੱਟੇ ਜਾਂਦੇ ਆ, ਉਹ ਜੋ ਵੀ ਆ ਇੱਥੇ ਪੰਜਾਬ ਦੇ ਵਿੱਚ ਬਾਹਰੀ ਗੱਡੀ ਨੂੰ ਵੀ ਰੋਕਿਆ ਜਾਵੇ। ਸੋ ਜਗਾੜੂ ਰੇਹੜੀਆਂ ਜਿਹੜੀਆਂ ਧੜੱਲੇ ਨਾਲ ਚੱਲ ਰਹੀਆਂ, ਇਹਨਾਂ ਤੇ ਵੀ ਰੋਕ ਲਾਈ ਜਾਵੇ। ਹੋਰ।
ਆਪਣਾ ਰੋਪੜ ਸ਼ਹਿਰ ਤੋਂ ਜਿਹੜਾ ਕਿ ਸਾਨੂੰ ਜਗਾੜੂ ਵਾਹਨ, ਜਿੱਦਾਂ ਮੋਟਰਸਾਈਕਲ, ਪੀਟਰ ਰੇਹੜੇ ਹੋਏ, ਇਹਨਾਂ ਨੇ ਬਹੁਤ ਤੰਗ ਪਰੇਸ਼ਾਨ ਕੀਤਾ ਏ। ਅਸੀਂ ਗੱਡੀਆਂ ਦੇ ਤੀਹ ਤੋਂ ਪੈਂਤੀ ਹਜ਼ਾਰ ਤੱਕ ਟੈਕਸ, ਇੰਸ਼ੋਰੈਂਸ, ਪਾਸਿੰਗ, ਪ੍ਰਦੂਸ਼ਣ ਇਹ ਭਰਦੇ ਆਂ। ਇਹਨਾਂ ਕੋਲ ਨਾ ਕੋਈ ਟੈਕਸ, ਨਾ ਕੋਈ ਇੰਸ਼ੋਰੈਂਸ, ਨਾ ਕੋਈ ਪਾਸਿੰਗ, ਨਾ ਕੋਈ ਪ੍ਰਦੂਸ਼ਣ। ਔਰ ਜਿਹੜੇ ਇਹ ਮੋਟਰਸਾਈਕਲ ਨੇ, ਇਹ ਚੋਰੀ ਦੇ ਸਾਰੇ ਮੋਟਰਸਾਈਕਲ ਨੇ। ਉਹਨਾਂ ਨੂੰ ਚੋਰੀ ਦੇ ਮੋਟਰਸਾਈਕਲਾਂ ਨੂੰ ਲਿਆ ਕੇ ਇਹ ਉਹਨਾਂ ਦੇ ਜਗਾੜੂ ਵਾਹਨ ਬਣਾ ਕੇ ਇਹ ਸਰਕਾਰ ਨੂੰ ਵੀ ਚੂਨਾ ਲਾ ਰਹੇ ਤੇ ਸਾਨੂੰ ਵੀ ਤੰਗ ਪਰੇਸ਼ਾਨ ਕਰ ਰਹੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਾਂ ਤਾਂ ਇਹਨਾਂ ਨੂੰ ਬੰਦ ਕਰ ਦਿਓ ਜਾਂ ਸਾਨੂੰ ਵੀ ਇਹਨਾਂ ਦੇ ਵਾਂਗ ਕਰ ਦਿਓ। ਧੰਨਵਾਦ ਜੀ।